ਮੈਂ ਪੜ੍ਹ ਰਿਹਾ ਸੀ ਇੱਕ ਦਿਨ ਦੀਵਾਨੇ ਗਾਲਬ, ਇਹ ਬਹਾਦਰ ਸ਼ਾਹ ਜ਼ਫਰ ਦਾ ਦਰਬਾਰੀ ਸ਼ਾਇਰ ਸੀ ਔਰ ਉਸ ਵਕਤ ਦਾ ਸਿਰਮੌਰ ਸ਼ਾਇਰ। ਤੇ ਤੁਸੀਂ ਆਖੋਗੇ ਫਿਰ ਬੜਾ ਆਨੰਦ ਚ ਰਹਿੰਦਾ ਹੋਵੇਗਾ, ਬੜਾ ਸੁੱਖ ਦੇ ਚ ਰਹਿੰਦਾ ਹੋਵੇਗਾ, ਕਿਉਂਕਿ ਸਾਰੇ ਸ਼ਾਇਰਾਂ ਦੇ ਚ ਉੱਚਾ ਤੇ ਬਹਾਦਰ ਸ਼ਾਹ ਦੀ ਕਿਰਪਾ ਦਾ ਪਾਤਰ ਬਣਿਆ ਹੋਇਆ ਸੀ, ਪ੍ਰਸੰਨਤਾ ਦਾ ਪਾਤਰ ਬਣਿਆ ਹੋਇਆ ਸੀ। ਬਹਾਦਰ ਸ਼ਾਹ ਉਸ ਤੇ ਮਾਣ ਕਰਦਾ ਸੀ। ਸਾਰੇ ਆਲਮ ਫਾਜ਼ਲ ਉਹਦਾ ਸਨਮਾਨ ਕਰਦੇ ਸਨ। ਤੇ ਤੁਸੀਂ ਆਖੋਗੇ ਬੜਾ ਸੁਖੀ ਹੋਵੇਗਾ। ਉਹਦਾ ਬੋਲ ਮੈਂ ਤੁਹਾਡੇ ਸਾਹਮਣੇ ਰੱਖਾਂ। ਪਰੇਸ਼ਾਨੀਆਂ ਸਾਰੇ ਜਹਾਂ ਕੀ ਸਮੇਟ ਕਰ, ਜਬ ਕੁਛ ਨਾ ਬਣਾ ਤੋ ਮੇਰਾ ਦਿਲ ਬਣਾ ਦੇ। ਸਾਰੀ ਦੁਨੀਆ ਦੀਆਂ ਪਰੇਸ਼ਾਨੀਆਂ ਨੂੰ ਇਕੱਠਾ ਕਰੀਏ, ਬੇਚੈਨੀਆਂ ਨੂੰ ਇਕੱਠਾ ਕਰੀਏ, ਚਿੰਤਾਵਾਂ ਨੂੰ ਇਕੱਠਾ ਕਰੀਏ, ਉਹ ਮੇਰਾ ਦਿਲ ਹੈ। ਮੈਂ ਇੰਨਾ ਚਿੰਤਾ ਤੋਂ, ਮੈਂ ਇੰਨਾ ਦੁਖੀ, ਮੈਂ ਇਤਨਾ ਪਰੇਸ਼ਾਨ। ਚੋਟੀ ਦੇ ਸਿਆਣੇ ਮਨੁੱਖ ਨੂੰ ਚੀਰ ਕੇ ਵੇਖੋਗੇ, ਸਿਵਾਏ ਪਰੇਸ਼ਾਨੀਆਂ ਤੋਂ ਕੁਝ ਵੀ ਨਹੀਂ ਲੱਭਦਾ। ਖੋਲ ਕੇ ਵੇਖੋਗੇ, ਸਿਵਾਏ ਦੁੱਖਾਂ ਤੋਂ ਹੋਰ ਕੁਝ ਵੀ ਨਹੀਂ ਮਿਲਦਾ। ਜੈਸੇ ਜੈਸੇ ਸਿਆਣਾ ਹੁੰਦਾ ਜਾ ਰਿਹਾ, ਪਰੇਸ਼ਾਨ ਕਿਉਂ? ਉਹ ਦੇਖਦਾ ਕਿਸੇ ਇੱਕ ਅੱਧ ਪਹਿਲੂ 'ਚ ਮੈਂ ਅੱਗੇ, ਮੈਂ ਤੇ ਪਛੜਿਆ ਹੋਇਆ, ਪਛੜਿਆ ਪਛੜਿਆ ਹੋਣਾ ਬੋਝ ਬਣਦਾ ਹੈ। ਮੈਂ ਫਿਰ ਅਰਜ਼ ਕਰਾਂ, ਇਸ ਵਾਸਤੇ ਚੋਟੀ ਦਾ ਧਨਵਾਨ ਮਹਾ ਦੁਖੀ ਹੋਵੇਗਾ, ਹਜ਼ਾਰਾਂ ਪਹਿਲੂਆਂ 'ਚ ਪਿੱਛੇ। ਕੋਈ ਸਿਹਤ ਦੇ 'ਚ ਅੱਗੇ ਹੈ, ਤੰਦਰੁਸਤੀ ਦੇ 'ਚ ਅੱਗੇ ਹੈ, ਧਨ ਦੇ 'ਚ ਪਛੜਿਆ ਹੋਇਆ। ਧਨ ਦੇ 'ਚ ਤੇ ਬਹੁਤ ਅੱਗੇ ਚਲਾ ਗਿਆ, ਤੰਦਰੁਸਤੀ ਗਵਾ ਬੈਠਾ। ਸਾਰੇ ਪਹਿਲੂਆਂ 'ਚ ਕੋਈ ਅੱਗੇ ਨਹੀਂ ਆਉਂਦਾ, ਇੱਕ ਪਹਿਲੂ 'ਚ ਅੱਗੇ ਆਉਂਦਾ, ਹਜ਼ਾਰਾਂ 'ਚ ਪਛੜਿਆ ਹੋਇਆ ਹੁੰਦਾ। ਮਨੁੱਖ ਸਾਰੇ ਪਹਿਲੂਆਂ ਦੇ ਸੰਪੂਰਨ ਹੋਣਾ ਚਾਹੁੰਦਾ ਹੈ। ਇਸੇ ਨੂੰ ਧਾਰਮਿਕ ਮਹਾਂਪੁਰਸ਼ ਕਹਿੰਦੇ ਨੇ, ਮਨੁੱਖ ਪ੍ਰਮਾਤਮਾ ਹੋਣਾ ਚਾਹੁੰਦਾ ਹੈ। ਇਹ ਵਗਦੀ ਹੋਈ ਸਰਿਤਾ, ਇਹ ਵਗਦੀ ਹੋਈ ਨਦੀ ਸਾਗਰ ਹੋਣਾ ਚਾਹੁੰਦੀ ਹੈ। ਤੋ ਹੁਣ ਮਨੁੱਖ ਪਰਮਾਤਮਾ ਹੋਣਾ ਚਾਹੁੰਦਾ ਹੈ, ਸਭ ਕੁਝ ਹੋਣਾ ਚਾਹੁੰਦਾ ਹੈ, ਤਾਂ ਕਿਵੇਂ ਹੋਵੇ? ਇੱਕ ਨੁਕਤਾ ਹੈ। ਸਭ ਕੁਝ ਹੋਣ ਵਾਸਤੇ ਸਮਾਂ ਚਾਹੀਦਾ ਹੈ, ਸਮਾਂ। ਤੋ ਸਮੇਂ ਵਿੱਚ ਮਨੁੱਖ ਯਤਨ ਕਰਦਾ ਹੈ। ਜਿਹੜਾ ਮਨੁੱਖ ਸਭ ਕੁਝ ਹੋਣਾ ਚਾਹੁੰਦਾ ਹੈ, ਸਮੇਂ ਦੀ ਬੜੀ ਕਦਰ ਕਰਦਾ ਹੈ, ਇੱਕ ਇੱਕ ਮਿੰਟ, ਇੱਕ ਇੱਕ ਸੈਕਿੰਡ। ਯੂਰਪ ਦੇ ਸਮੇਂ ਦੀ ਬੜੀ ਕੀਮਤ, ਬੜੀ ਕਦਰ।
ਲਾਸ ਐਂਜਲਸ ਦੇ ਇੱਕ ਖੁੱਲ੍ਹੇ ਸਮਾਗਮ ਦੇ ਵਿੱਚ ਦਾਸ ਨੇ ਚਾਲੀ ਮਿੰਟ ਬੋਲਣਾ ਸੀ, ਮੈਨੂੰ ਯਾਦ ਹੈ। ਜਿਹੜਾ ਸੱਜਣ ਮੈਨੂੰ ਲੈ ਜਾ ਰਿਹਾ ਸੀ ਕਿਤੇ ਜਾਮ ਵਿੱਚ ਫਸ ਗਿਆ। ਸਟੇਜ ਤੇ ਸਿਰਫ ਮੈਂ ਇੱਕ ਮਿੰਟ ਲੇਟ ਪਹੁੰਚਿਆ। ਉੱਥੇ ਇੱਕ ਬਹੁਤ ਚੋਟੀ ਦਾ ਸਿਆਣਾ ਮਨੁੱਖ ਬੈਠਾ ਸੀ, ਕਹਿੰਦੇ ਗਿਆਨੀ ਜੀ ਅੰਦਾਜ਼ਨ ਪੰਜ ਹਜ਼ਾਰ ਬੰਦੇ ਬੈਠੇ ਨੇ, ਪੰਜ ਹਜ਼ਾਰ ਮਿੰਟ ਤੇ ਜ਼ਾਇਆ ਗਏ ਨਾ, ਤੁਸੀਂ ਇੱਕ ਮਿੰਟ ਲੇਟ ਆਏ। ਇੱਕ ਇੱਕ ਮਿੰਟ ਦਾ ਹਿੱਸਾ। ਮਨੁੱਖ ਸਭ ਕੁਝ ਹੋਣਾ ਚਾਹੁੰਦਾ ਹੈ ਤਾਂ ਸਮਾਂ ਚਾਹੀਦਾ ਹੈ। ਇਸ ਵਾਸਤੇ ਬਹੁਤ ਮਸਰੂਫ ਮਨੁੱਖ ਕਹਿ ਦਿੰਦਾ ਹੈ ਮੇਰੇ ਕੋਲ ਸਮਾਂ ਨਹੀਂ, ਸਮਾਂ ਨਹੀਂ। ਸਮੇਂ ਦੀ ਮਨੁੱਖ ਇਸ ਢੰਗ ਨਾਲ ਵਰਤੋਂ ਕਿਉਂ ਕਰਦਾ ਹੈ? ਸਭ ਪਹਿਲੂਆਂ 'ਚ ਅੱਗੇ ਹੋਣਾ ਚਾਹੁੰਦਾ। ਮੈਂ ਤੇ ਕਈ ਦਫਾ ਦੇਖ ਕੇ ਹੈਰਾਨ ਹੋ ਜਾਂਦਾ, ਸਾਰੀ ਭੱਜ ਦੌੜ ਆਰਾਮ ਵਾਸਤੇ ਹੈ ਤੇ ਮਨੁੱਖ ਕੋਲ ਆਰਾਮ ਨਹੀਂ, ਆਰਾਮ ਕਰਨ ਲਈ ਸਮਾਂ ਨਹੀਂ ਹੈ। ਸਾਰੀ ਭੱਜ ਦੌੜ ਰੋਟੀ ਵਾਸਤੇ ਹੈ, ਰੋਟੀ ਖਾਣ ਦੀ ਵੇਲ ਕੋਈ ਨਹੀਂ। ਮੈਂ ਐਸਾ ਦੇਖਿਆ, ਮੈਨੂੰ ਕਈਆਂ ਨੇ ਇਸ ਤਰ੍ਹਾਂ ਕਿਹਾ ਵੀ ਗਿਆਨੀ ਜੀ ਤੁਸੀਂ ਕਹਿੰਦੇ ਅੰਮ੍ਰਿਤ ਵੇਲੇ ਉੱਠ ਕੇ ਪੰਜ ਬਾਣੀਆਂ ਦਾ ਜਪ ਕਰੋ, ਸਾਡੇ ਕੋਲ ਰੋਟੀ ਖਾਣ ਦਾ ਵੇਲ ਨਹੀਂ। ਉਹਨਾਂ ਨੂੰ ਮੈਂ ਕਹਿੰਦਾ ਉਹਨਾਂ ਸਾਰੀ ਭੱਜ ਦੌੜ ਤੇ ਰੋਟੀ ਵਾਸਤੇ, ਰੋਟੀ ਖਾਣ ਦੀ ਵੇਲ ਨਹੀਂ। ਵੀ ਤੁਸੀਂ ਕਹਿੰਦੇ ਹੋ ਦੋ ਟਾਈਮ ਗੁਰਦੁਆਰੇ ਆਓ, ਸਾਡੇ ਕੋਲ ਤੇ ਆਰਾਮ ਕਰਨ ਦਾ ਵੀ ਵੇਲ ਕੋਈ। ਹੁਣ ਸਾਰੀ ਭੱਜ ਦੌੜ ਤੇ ਆਰਾਮ ਵਾਸਤੇ ਹੈ ਨਾ, ਆਰਾਮ ਕਰਨ ਦਾ ਸਮਾਂ ਨਹੀਂ। ਕਈ ਮੂੜ ਇਸ ਤਰ੍ਹਾਂ ਵੀ ਕਹਿ ਦਿੰਦੇ ਨੇ, ਗਿਆਨੀ ਜੀ ਸਾਡੇ ਕੋਲ ਤੇ ਮਰਨ ਦੀ ਵੀ ਵੇਲ ਕੋਈ ਨਹੀਂ। ਮੈਂ ਉਹਨਾਂ ਨੂੰ ਕਹਿੰਦਾ ਪਿਆ ਝੂਠ ਬੋਲੋ, ਝੂਠ ਬੋਲਦੇ ਪਏ ਹੋ। ਮੌਤ ਆਪਣੀ ਵੇਲ ਕੱਢ ਲਏਗੀ, ਤੂੰ ਦੇਖਦਾ ਹੀ ਰਹਿ ਜਾਏਗਾ, ਤੂੰ ਦੇਖਦਾ ਹੀ ਰਹਿ ਜਾਏਗਾ। ਜਾਣੋ ਸਤ ਹੋਵੰਤੋ ਮਰਣੋ, ਮੌਤ ਤੈਨੂੰ ਨਾ ਕੁਛ ਕਰ ਦੇਵੇ, ਮਿਟਾ ਦੇਵੇ, ਉਸ ਤੋਂ ਪਹਿਲੇ ਤੂੰ ਆਪ ਮਿਟ ਜਾ, ਨਾ ਕੁਛ ਹੋ ਜਾ। ਔਰ ਜਿਹੜਾ ਨਾ ਕੁਛ ਹੋ ਜਾਂਦਾ ਉਹ ਸਭ ਕੁਛ ਹੋ ਜਾਂਦਾ, ਉਹ ਹਰ ਪਹਿਲੂ ਚ ਅੱਗੇ ਹੋ ਜਾਂਦਾ। ਇਹ ਨੁਕਤਾ ਮੈਂ ਤੁਹਾਡੇ ਸਾਹਮਣੇ ਰੱਖਦਾ ਪਿਆ। ਇਹਨੂੰ ਕਹਿੰਦੇ ਨੇ ਧਰਮ ਦਾ ਸਾਰ, ਧਰਮ ਦਾ ਮੂਲ। ਮੌਤ ਤੈਨੂੰ ਮਿਟਾ ਦੇਵੇ, ਤੇਰੇ ਤਨ ਨੂੰ ਮਿਟਾ ਦੇਵੇ, ਉਸ ਤੋਂ ਪਹਿਲੇ ਤੂੰ ਆਪਣੇ ਮਨ ਨੂੰ ਮਿਟਾ ਦੇ। ਇਹ ਇੱਕ ਨੁਕਤਾ।
ਤਨ ਨੂੰ ਮਿਟਾਉਣ ਦੀ ਤੈਨੂੰ ਲੋੜ ਹੀ ਨਹੀਂ, ਆਤਮ ਹੱਤਿਆ ਕਰਨ ਦੀ ਤੈਨੂੰ ਲੋੜ ਨਹੀਂ। ਸਮੇਂ ਨੇ ਮਿਟਾ ਦੇਣਾ, ਕਾਲ ਨੇ ਮਿਟਾ ਦੇਣਾ, ਵਕਤ ਨੇ ਮਿਟਾ ਦੇਣਾ, ਤੂੰ ਕਿਉਂ ਮਿਟਾਉਣਾ? ਤੈਨੂੰ ਯਤਨ ਕਰਨ ਦੀ ਲੋੜ ਨਹੀਂ ਹੈ। ਸਮਾਂ ਰੋਜ਼ ਰੋਜ਼ ਤੈਨੂੰ ਮਿਟਾ ਹੀ ਰਿਹਾ, ਇੱਕ ਦਿਨ ਪੂਰਾ ਮਿਟਾ ਦੇਗਾ, ਮਿਟਾ ਦੇਗਾ। ਸਮਾਂ ਤੇਰੇ ਤਨ ਨੂੰ ਪੂਰਨ ਤੌਰ ਤੇ ਮਿਟਾ ਦੇਵੇ, ਉਸ ਤੋਂ ਪਹਿਲੇ ਤੂੰ ਪੂਰਨ ਤੌਰ ਤੇ ਆਪਣੇ ਮਨ ਨੂੰ ਮਿਟਾ। ਫਿਰ ਕਿਸ ਤਰ੍ਹਾਂ ਮਿਟਾਈਏ? ਮਨ ਨੂੰ ਸਮੇਂ ਦੇ ਚੋਂ ਕੱਢ ਲੈ, ਵਕਤ ਦੇ ਚੋਂ ਕੱਢ ਲੈ। ਤੁਸੀਂ ਆਖੋਗੇ ਮਨ ਨੂੰ ਸਮੇਂ ਦੇ ਚੋਂ ਕਿਵੇਂ ਕੱਢੀਏ? ਤਨ ਨੂੰ ਸਮਾਂ ਖਾ ਰਿਹਾ ਹੈ ਔਰ ਇੱਕ ਦਿਨ ਸਮਾਂ ਮਿਟਾ ਦੇਗਾ। ਮਨ ਸਮੇਂ ਦੇ ਚ ਭਟਕ ਰਿਹਾ ਹੈ, ਭਟਕ ਰਿਹਾ। ਮਨ ਨੂੰ ਸਮੇਂ ਦੇ ਚੋਂ ਕੱਢਣਾ ਹੈ। ਆਪ ਦੀ ਗਿਆਤ ਲਈ ਅਰਜ਼ ਕਰਾਂ, ਇੱਥੇ ਬੈਠਾ ਬੈਠਾ ਵੀ ਮਨ ਦੌੜ ਰਿਹਾ ਹੈ, ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ ਦੇ ਚ ਦੌੜਦਾ ਹੈ, ਆਉਣ ਵਾਲੇ ਸਮੇਂ ਦੀ ਚਿੰਤਾ ਦੇ ਚ ਦੌੜਦਾ ਹੈ। ਸਮਾਂ ਤਨ ਨੂੰ ਮਿਟਾ ਦੇਵੇ, ਉਸ ਤੋਂ ਪਹਿਲੇ ਮਨ ਨੂੰ ਸਮੇਂ ਦੇ ਚੋਂ ਕੱਢ ਲੈ। ਸਮੇਂ ਦਾ ਸਭ ਤੋਂ ਛੋਟਾ ਭਾਗ ਹੈ ਵਰਤਮਾਨ, ਇੱਕ ਛਿਣ, ਇੱਕ ਸੈਕਿੰਡ। ਸਮੇਂ ਦਾ ਸਭ ਤੋਂ ਛੋਟਾ ਭਾਗ ਹੈ ਨਾ, ਘੰਟਾ, ਮਿੰਟ, ਫਿਰ ਸੈਕਿੰਡ। ਸੈਕਿੰਡ ਨੂੰ ਪੁਰਾਣੀ ਭਾਸ਼ਾ 'ਚ ਕਹਿੰਦੇ ਨੇ ਇੱਕ ਪਲ। ਆਪਣੇ ਮਨ ਨੂੰ ਇੱਕ ਪਲ ਦੇ ਚ ਲਿਆ, ਤੇ ਇੱਕ ਪਲ ਦੇ ਚ ਲਿਆਂਦਿਆਂ ਮਨ ਨਾ ਕੁਛ ਹੋ ਜਾਏਗਾ, ਕਿਉਂਕਿ ਯਾਦਾਂ ਭੂਤਕਾਲ ਦੀਆਂ ਸਭ ਕੁਛ ਹੈ, ਚਿੰਤਾਵਾਂ ਭਵਿਸ਼ ਦੀਆਂ ਬਥੇਰਾ ਕੁਛ। ਇੱਕ ਪਲ ਦੇ ਚ ਆ ਗਿਆ ਤਾਂ ਫਿਰ ਕੀ ਕੁਛ ਹੈ? ਇੱਕ ਪਲ ਦੇ ਚ ਕੀ ਹੋ ਸਕਦਾ? ਇੱਕ ਪਲ ਦੇ ਚ ਮਨੁੱਖ ਦਾ ਸਭ ਕੁਛ ਮਿਟ ਜਾਏਗਾ। ਹੋਰ ਕੋਈ ਚੰਗਾ ਸ਼ਬਦ ਨਹੀਂ ਲੱਭ ਰਿਹਾ। ਇੱਕ ਸੈਕਿੰਡ ਦੇ ਚ ਮਨ ਆ ਜਾਏ, ਭੁੱਲ ਜਾਏ ਗੁਜ਼ਰੇ ਹੋਏ ਸਮੇਂ ਨੂੰ, ਨਜ਼ਰਅੰਦਾਜ਼ ਕਰ ਦੇਵੇ ਆਉਣ ਵਾਲੇ ਸਮੇਂ ਨੂੰ, ਇੱਕ ਸੈਕਿੰਡ ਦੇ ਤੇ ਨਾ ਕੁਛ ਹੋ ਜਾਏਗਾ। ਨਾ ਕੁਛ ਦੇ ਹੁੰਦਿਆਂ ਇਹ ਸਭ ਕੁਛ ਹੋ ਜਾਏਗਾ। ਇਹ ਵੀ ਮੈਂ ਅਰਜ਼ ਕਰਾਂ, ਧਰਮ ਦੀ ਸਾਧਨਾ, ਜਪ ਤਪ ਦੀ ਸਾਧਨਾ, ਮੈਂ ਕੁਛ ਨਹੀਂ, ਮੈਂ ਕੁਛ ਨਹੀਂ, ਮੈਂ ਕੁਛ ਨਹੀਂ। ਜਿਸ ਦਿਨ ਵਾਕਈ ਮਨੁੱਖ ਨਾ ਕੁਛ ਹੁੰਦਾ ਹੈ, ਉਸੇ ਦਿਨ ਸਭ ਕੁਛ ਹੋ ਜਾਂਦਾ ਹੈ, ਉਸੇ ਦਿਨ ਸਭ ਕੁਛ ਹੋ ਜਾਂਦਾ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਦੇ ਮੈਂ ਦੋ ਕਵਿਤ ਤੁਹਾਡੇ ਸਾਹਮਣੇ ਰੱਖਾਂ, ਬੜੇ ਕੀਮਤੀ। ਇੱਕ ਕਵਿਤਾ, ਇੱਕ ਸਵਈਆ ਹੈ।
ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਤੋ ਸੋ ਨਾ ਨਾਥ ਅਨਾਥ ਨਾ ਮੌਸਰ, ਤੋ ਸੋ ਨਾ ਦਾਤਾ ਨਾ ਮੋਸੋ ਭਿਖਾਰੀ। ਹੇ ਪ੍ਰਭੂ, ਰੂਹੇ ਜ਼ਮੀਨ ਤੇ ਮੇਰੇ ਜੈਸਾ ਹੋਰ ਕੋਈ ਮੰਗਤਾ ਨਹੀਂ ਹੈ। ਤੇ ਮੰਗਤਾ ਤੇ ਸਭ ਤੋਂ ਥੱਲੇ ਆਉਂਦਾ ਹੈ, ਸਿਰਫ ਉਸ ਦਾ ਹੱਥ ਹੀ ਥੱਲੇ ਨਹੀਂ, ਉਹਦਾ ਸਭ ਕੁਝ ਥੱਲੇ ਹੈ। ਮੰਗਤਾ ਸਭ ਤੋਂ ਥੱਲੇ ਆਉਂਦਾ ਹੈ। ਇਸ ਵਾਸਤੇ ਕਹਿੰਦੇ ਨੇ ਭਿਖਾਰੀ ਤੋਂ, ਮੰਗਤੇ ਤੋਂ ਕੋਈ ਉੱਚੇ ਆਚਰਣ ਤੇ ਗੁਣ ਦੀ ਉਮੀਦ ਨਹੀਂ ਰੱਖਣੀ ਚਾਹੀਦੀ। ਉਹਦੇ ਕੋਲ ਕੁਝ ਵੀ ਨਹੀਂ ਆਉਣਾ। ਉਹਦੇ ਕੋਲ ਕੋਈ ਸਦਾਚਾਰ ਦੀ ਉਮੀਦ ਨਹੀਂ ਰੱਖਣੀ ਚਾਹੀਦੀ। ਭਿਖਾਰੀ ਤਬੀਅਤ, ਮੰਗਤ ਬਿਰਤੀ ਮਨੁੱਖਤਾ ਸਭਿਅਤਾ ਤੋਂ ਸਭ ਤੋਂ ਥੱਲੇ ਗਿਰਾ ਦੇਗੀ। ਇਸ ਵਾਸਤੇ ਮੰਗਤੇ ਕੋਲ ਕਦੀ ਭੁੱਲ ਕੇ ਵੀ ਇਖਲਾਕ ਦੀ ਕਾਮਨਾ ਨਹੀਂ ਕਰਨੀ ਚਾਹੀਦੀ, ਹੁੰਦਾ ਹੀ ਨਹੀਂ ਉਹਦੇ ਕੋਲ। ਮੰਗਤਾ ਸਭ ਤੋਂ ਥੱਲੇ ਆਉਂਦਾ, ਹਰ ਪਹਿਲੂਆਂ 'ਚ ਥੱਲੇ ਆਉਂਦਾ ਹੈ। ਭਾਈ ਸਾਹਿਬ ਕਹਿੰਦੇ ਨੇ ਕੋਈ ਇਸ ਤਰ੍ਹਾਂ ਦਾ ਮੰਗਤਾ ਨਹੀਂ ਹੋਵੇਗਾ ਹੇ ਪ੍ਰਭੂ ਜਿਤਨਾ ਮੈਂ। ਹੱਦ ਹੋ ਗਈ, ਨਾ ਕੁਛ ਹੋਣਾ ਹੈ, ਕੁਛ ਵੀ ਨਹੀਂ ਮੈਂ। ਤੋ ਸੋ ਨਾ ਦਾਤਾ, ਰੂਹੇ ਜ਼ਮੀਨ ਤੇ ਤੇਰੇ ਜੈਸਾ ਕੋਈ ਦਾਤਾ ਨਹੀਂ, ਮੇਰੇ ਜੈਸਾ ਕੋਈ ਭਿਖਾਰੀ। ਤੋ ਸੋ ਨਾ ਦਾਤਾ, ਤੋ ਸੋ ਨਾ ਨਾਥ ਅਨਾਥ ਨਾ ਮੋਸਰ, ਤੋ ਸੋ ਨਾ ਦਾਤਾ ਨਾ ਮੋਸੋ ਭਿਖਾਰੀ। ਤੇਰੇ ਜੈਸਾ ਹੋਰ ਕੋਈ ਨਾਥ ਮਾਲਿਕ ਨਹੀਂ ਹੈ ਜਿਹਨੇ ਸਭ ਨੂੰ ਨੱਥਿਆ ਹੋਇਆ ਹੈ, ਤੇ ਮੇਰੇ ਜੈਸਾ ਅਨਾਥ ਕੋਈ ਵੀ ਨਹੀਂ, ਕੁਛ ਵੀ ਨਹੀਂ, ਮੇਰੇ ਹੱਥਾਂ 'ਚ ਕੁਛ ਵੀ ਨਹੀਂ, ਤੇਰੇ ਹੱਥਾਂ 'ਚ ਸਭ ਕੁਛ ਹੈ, ਮੇਰੇ ਹੱਥ ਖਾਲੀ। ਤੂੰ ਸਭ ਨੂੰ ਨੱਥਿਆ ਹੋਇਆ, ਸਭ ਕੁਝ ਤੇਰੇ ਕਾਬੂ 'ਚ, ਮੇਰੀ ਮੁੱਠੀ 'ਚ ਕੁਛ ਵੀ ਨਹੀਂ। ਉਂਝ ਮੁੱਠੀ ਦੇ 'ਚ ਬੰਦ ਕਰਨ ਦੀ ਕੋਸ਼ਿਸ਼ ਤੇ ਅਸੀਂ ਬੜੀ ਕਰਦੇ ਹਾਂ, ਜੀਵਨ ਭਰ ਕਰਦੇ ਹਾਂ। ਜੀਵਨ ਨੂੰ ਮੁੱਠੀ 'ਚ ਬੰਦ ਕਰ ਦਈਏ, ਜਵਾਨੀ ਨੂੰ ਮੁੱਠੀ 'ਚ ਬੰਦ ਕਰ ਦਈਏ, ਤੇ ਇਸ ਤਰ੍ਹਾਂ ਹੁੰਦਾ ਜਿਵੇਂ ਹਵਾ ਨੂੰ ਮੁੱਠੀ 'ਚ ਬੰਦ ਕਰੀਏ ਤੇ ਨਿਕਲ ਜਾਂਦੀ, ਨਿਕਲ ਜਾਂਦੀ ਹੈ ਜਵਾਨੀ, ਨਿਕਲ ਜਾਂਦਾ ਹੈ ਜੀਵਨ। ਸਭ ਕੁਝ ਮੁੱਠੀ ਦੇ 'ਚ ਬੰਨਣ ਦੀ ਕੋਸ਼ਿਸ਼ ਕਰਦੇ ਹਾਂ। ਸਭ ਕੁਝ ਜਿਸ ਦੀ ਮੁੱਠੀ 'ਚ ਹੋਵੇ ਉਹਨੂੰ ਕਹਿੰਦੇ ਨਾਥ, ਸਭ ਕੁਝ ਨੂੰ ਨੱਥੇ ਹੋਇਆ, ਸਭ ਕੁਝ ਉਹਦੇ ਕੋਲ ਹੈ। ਅਨਾਥ ਕੁਝ ਵੀ ਨਹੀਂ, ਕੁਝ ਵੀ ਨਹੀਂ। ਤੋ ਸੋ ਨਾ ਨਾਥ ਅਨਾਥ ਨਾ ਮੋਸਰ, ਤੋ ਸੋ ਨਾ ਦਾਤਾ ਨਾ ਮੋਸੋ ਭਿਖਾਰੀ। ਮੋਸੋ ਨਾ ਦੀਨ ਦਇਆਲ ਨਾ ਤੋਸਰ, ਮੋਸੋ ਅਗਿਆਨ ਨਾ ਤੋਸੋ ਵਿਚਾਰੀ।
ਇਹ ਸਵਈਏ ਕਾਬਲੇ ਸ਼ੁਨੀਦ ਨੇ, ਸੁਣਨ ਵਾਲੇ। ਭਾਈ ਸਾਹਿਬ ਕਹਿੰਦੇ ਨੇ ਮੇਰੇ ਜੈਸਾ ਹੋਰ ਕੋਈ ਕਮਜ਼ੋਰ ਨਹੀਂ। ਕਮਜ਼ੋਰ ਨੂੰ ਦੀਨ ਕਹਿੰਦੇ ਨੇ। ਦੀਨ ਸ਼ਬਦ ਅਰਬੀ ਫਾਰਸੀ ਦਾ ਹੋਵੇ ਤੇ ਅਰਥ ਬਣਦੇ ਨੇ ਧਰਮ। ਦੀਨ ਸ਼ਬਦ ਸੰਸਕ੍ਰਿਤ ਦਾ ਹੋਵੇ ਤੇ ਇਹਦੇ ਅਰਥ ਬਣਦੇ ਨੇ ਕਮਜ਼ੋਰ। ਦੀਨਨ ਕੀ ਪ੍ਰਿਤਪਾਲ ਕਰੇ ਨਿਤ ਸੰਤ ਉਬਾਰ ਗਨੀਮਨ ਗਾਰੇ। ਕਮਜ਼ੋਰਾਂ ਦੀ ਪਾਲਣਾ ਕਰਦਾ ਹੈ। ਦੀਨ ਕਮਜ਼ੋਰ। ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ। ਇੱਥੇ ਦੀਨ ਦੇ ਅਰਥ ਧਰਮ ਨਹੀਂ, ਜੋ ਕਮਜ਼ੋਰ ਦੀ ਖਾਤਰ ਲੜੇ ਤੇ ਕਮਜ਼ੋਰ ਦੀ ਬਾਂਹ ਪਕੜ ਲਵੇ। ਕੌਣ ਕਮਜ਼ੋਰ ਦੀ ਬਾਂਹ ਪਕੜਦਾ? ਹਰ ਇੱਕ ਤਾਕਤਵਰ ਦੇ ਪਿੱਛੇ ਚੱਲਦੇ ਨੇ। ਕਮਜ਼ੋਰ ਦੀ ਬਾਂਹ ਕੌਣ ਪਕੜੇ? ਕਸ਼ਮੀਰੀ ਪੰਡਤਾਂ ਦੀ ਬਾਹਾਂ ਕਮਜ਼ੋਰ ਹੋ ਗਈਆਂ, ਪਕੜ ਲਈ ਬਾਂਹ ਗੁਰੂ ਤੇਗ ਬਹਾਦਰ ਸਾਹਿਬ ਨੇ। ਵਾਕ ਵੀ ਜੁੜ ਗਏ, ਬਾਂਹ ਜਿਨ੍ਹਾਂ ਦੀ ਪਕੜੀਏ ਸਿਰ ਦੀਜੇ ਬਾਂਹ ਨਾ ਛੋੜੀਏ। ਸਿਰ ਦੇ ਦਿਆਂਗਾ, ਇਹ ਬਾਂਹ ਨਹੀਂ ਛੱਡਾਂਗੇ, ਸੂਰਬੀਰਤਾ ਹੈ। ਹੇ ਪ੍ਰਭੂ, ਮੇਰੇ ਜੈਸਾ ਕੋਈ ਦੀਨ ਨਹੀਂ ਹੈ, ਪਰ ਤੇਰੇ ਜੈਸਾ ਕੋਈ ਦਇਆਲੂ ਵੀ ਨਹੀਂ ਹੈ। ਇਤਨੀ ਦਇਆ ਨਹੀਂ, ਇਤਨਾ ਕੋਈ ਦਿਆਲੂ ਨਹੀਂ ਹੋ ਸਕਦਾ। ਮਨੁੱਖ ਦੀ ਦਇਆ ਸੀਮਤ ਹੈ, ਇਹ ਵੀ ਮੈਂ ਅਰਜ਼ ਕਰਾਂ। ਹਰ ਜਗ੍ਹਾ ਔਰ ਹਰ ਇੱਕ ਤੇ ਦਇਆ ਮੁਸ਼ਕਿਲ ਹੈ, ਮੁਸ਼ਕਿਲ ਹੈ। ਹਰ ਵਕਤ ਦਇਆ ਔਰ ਹਰ ਇੱਕ ਤੇ ਦਇਆ, ਜਿਵੇਂ ਸੂਰਜ ਦੇ ਚੋਂ ਹਰ ਵਕਤ ਰੋਸ਼ਨੀ ਨਿਕਲਦੀ ਹੈ, ਦਇਆ ਜਿਸ ਦਾ ਸੁਭਾਅ ਉਹਦੇ 'ਚ ਹਰ ਵਕਤ ਦਇਆ ਹੀ ਨਿਕਲਦੀ ਹੈ, ਹਰ ਇੱਕ ਤੇ ਦਇਆ ਨਿਕਲਦੀ, ਹਰ ਵਕਤ ਦਇਆ ਆਉਂਦੀ। ਮੋਸੋ ਨਾ ਦੀਨ ਦਇਆਲ ਨਾ ਤੋਸਰ, ਮੋਸੋ ਅਗਿਆਨ ਨਾ ਤੋਸੋ ਵਿਚਾਰੀ। ਮੇਰੇ ਜੈਸਾ ਮੂੜ ਅਗਿਆਨੀ ਕੋਈ ਵੀ ਨਹੀਂ। ਐਸਾ ਕਿਉਂ ਕਹਿ ਰਹੇ ਨੇ? ਸਭ ਤੋਂ ਵੱਡਾ ਗਿਆਨ ਹੈ ਜੇ ਇਤਨੀ ਸਮਝ ਆ ਜਾਏ ਮੈਂ ਅਗਿਆਨੀ ਹਾਂ। ਸਭ ਤੋਂ ਵੱਡੀ ਸਿਆਣਪ ਹੈ ਜੇ ਕਿਧਰੇ ਸਮਝ ਆ ਜਾਏ ਮੈਂ ਕੁਝ ਵੀ ਨਹੀਂ। ਮੈਂ ਫਿਰ ਅਰਜ਼ ਕਰਾਂ, ਧਰਮ ਦੀ ਸਾਧਨਾ ਸਭ ਕੁਝ ਹੋਣਾ ਨਹੀਂ। ਧਰਮ ਦੀ ਸਾਧਨਾ ਹੈ ਮੈਂ ਕੁਝ ਵੀ ਨਹੀਂ, ਮੈਂ ਕੁਝ ਵੀ ਨਹੀਂ, ਮੈਂ ਕੁਝ ਵੀ ਨਹੀਂ। ਸੰਸਾਰ ਦੀ ਸਾਧਨਾ ਹੈ ਮੈਂ ਸਭ ਕੁਝ ਹੋਣਾ ਹੈ, ਮੈਂ ਸਭ ਕੁਝ ਹੋਣਾ। ਕਮਜ਼ੋਰ ਤੋਂ ਕਮਜ਼ੋਰ ਮਨੁੱਖ ਵੀ ਕਈ ਦਫਾ ਸਾਹਮਣੇ ਸਿਰ ਅੱਡ ਕੇ ਖੜਾ ਹੋ ਜਾਂਦਾ ਹੈ, ਉਹ ਇਤਨਾ ਕਮਜ਼ੋਰ ਮੈਨੂੰ ਨਾ ਸਮਝ, ਮੈਂ ਵੀ ਕੁਛ ਹਾਂ।
ਤੂੰ ਇਤਨਾ ਨੀਵਾਂ ਮੈਨੂੰ ਸਮਝ ਲੈ, ਮੈਂ ਇਤਨਾ ਨੀਵਾਂ ਨਹੀਂ ਹਾਂ। ਛੋਟਾ ਹੋਣਾ ਅਖਰਦਾ ਹੈ, ਛੋਟਾ ਹੋਣਾ ਬੇਚੈਨ ਕਰਦਾ ਹੈ, ਛੋਟਾ ਹੋਣਾ ਪਰੇਸ਼ਾਨ ਕਰਦਾ ਹੈ। ਕੋਈ ਵੀ ਛੋਟਾ ਨਹੀਂ ਹੋਣਾ ਚਾਹੁੰਦਾ, ਵੱਡਾ ਹੋਣਾ ਚਾਹੁੰਦਾ ਹੈ, ਸਭ ਤੋਂ ਵੱਡਾ ਹੋਣਾ ਚਾਹੁੰਦਾ ਹੈ ਔਰ ਸਭ ਤੋਂ ਵੱਡਾ ਪਰਮਾਤਮਾ। ਮੋਸੋ ਨਾ ਦੀਨ ਦਇਆਲ ਨਾ ਤੋ ਸਰ, ਮੋਸੋ ਅਗਿਆਨ ਨਾ ਤੋ ਸੋ ਵਿਚਾਰੀ। ਤੇਰੇ ਜੈਸਾ ਕੋਈ ਵਿਚਾਰਕ ਨਹੀਂ ਹੈ, ਮੇਰੇ ਜੈਸਾ ਕੋਈ ਅਗਿਆਨੀ ਨਹੀਂ ਹੈ। ਤੀਸਰੀ ਪੰਕਤੀ, ਮੋਸੋ ਨਾ ਪਤਿਤ ਪਾਵਨ ਤੋ ਸਰ, ਮੋਸੋ ਬਿਕਾਰੀ ਨਾ ਤੋ ਸੋ ਉਪਕਾਰੀ। ਮੇਰੇ ਜੈਸਾ ਕੋਈ ਪਤਿਤ ਨਹੀਂ ਹੈ, ਪਰ ਹੇ ਪ੍ਰਭੂ ਤੇਰੇ ਜੈਸਾ ਕੋਈ ਪਤਿਤ ਪਾਵਨ ਵੀ ਨਹੀਂ ਹੈ। ਇਸ ਰੂਹੇ ਜ਼ਮੀਨ ਤੇ ਮੇਰੇ ਜੈਸਾ ਕੋਈ ਵਿਕਾਰੀ ਨਹੀਂ ਹੈ। ਨਾ ਕੁਛ ਹੋਣਾ, ਕੁਛ ਵੀ ਨਹੀਂ, ਕੁਛ ਵੀ, ਪਰ ਤੇਰੇ ਜੈਸਾ ਕੋਈ ਉਪਕਾਰੀ ਨਹੀਂ ਹੈ। ਮੋਸੋ ਬਿਕਾਰੀ ਨਾ ਤੋ ਸੋ ਉਪਕਾਰੀ, ਮੋਰੇ ਹੈ ਔਗੁਣ ਤੂੰ ਗੁਣ ਸਾਗਰ, ਜਾਤ ਰਸਾਤਲ ਓਟ ਤਿਹਾਰੀ। ਤੂੰ ਗੁਣਾਂ ਦਾ ਸਾਗਰ ਹੈ, ਮੈਂ ਔਗਣਾਂ ਦਾ ਸਾਗਰ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਮੈਂ ਸਭ ਕੁਛ ਹਾਂ, ਮੈਂ ਸਭ ਕੁਛ ਹਾਂ। ਸੰਸਾਰ ਦੇ ਚੱਲ ਸਕਦਾ ਹੈ, ਸੰਸਾਰ ਦੇ ਚਲਾਇਆ ਜਾ ਸਕਦਾ ਹੈ, ਨਿਰੰਕਾਰ ਦੀ ਦਰਗਾਹ ਦੇ ਚ ਨਹੀਂ, ਗੁਰੂ ਦੀ ਦਰਗਾਹ ਦੇ ਚ ਨਹੀਂ। ਉੱਥੇ ਆ ਕੇ ਤੇ ਇਹੀ ਆਖਣਾ ਪੈਣਾ, ਮੈਂ ਕੁਛ ਵੀ ਨਹੀਂ, ਮੈਂ ਕੁਛ ਵੀ ਨਹੀਂ। ਬੀਜ ਜਿਸ ਦਿਨ ਨਾ ਕੁਛ ਹੋ ਜਾਂਦਾ ਹੈ, ਮਿੱਟੀ ਹੋ ਜਾਂਦਾ ਹੈ, ਉਸੇ ਦਿਨ ਦਰਖਤ ਬਣਦਾ ਹੈ। ਬਿਲਕੁਲ ਨਾ ਕੁਛ ਹੋ ਗਿਆ। ਬੀਜ ਆਖੇ ਮੈਂ ਸਭ ਕੁਛ ਹਾਂ, ਤਾਂ ਸਭ ਕੁਝ ਹੋਣ ਤੋਂ ਰਹਿ ਜਾਏਗਾ। ਨਾ ਦਰਖਤ ਬਣ ਸਕੇਗਾ, ਨਾ ਸ਼ਾਖਾਂ ਬਣ ਸਕੇਗਾ, ਨਾ ਫੁੱਲ ਬਣ ਸਕੇਗਾ, ਨਾ ਫਲ ਬਣ ਸਕੇਗਾ। ਨਾ ਕੁਛ ਹੋ ਕੇ ਹੀ ਮਨੁੱਖ ਸਭ ਕੁਛ ਹੋ ਜਾਂਦਾ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਦਾ ਦੂਸਰਾ ਸਵਈਆ। ਭਾਈ ਸਾਹਿਬ ਕਹਿੰਦੇ ਨੇ, ਰੂਪਹੀਨ ਕੁਲਹੀਨ ਗੁਣਹੀਨ ਗਿਆਨਹੀਨ, ਸੋਭਾਹੀਨ ਭਾਗਹੀਨ ਤਪਹੀਨ ਬਾਵਰੀ। ਕਾਵੇ ਚਾਲ ਵੀ ਐਸੀ ਹੈ ਜਿਸ ਦੇ ਉੱਤੇ ਬੜੇ ਬੜੇ ਵਿਦਵਾਨ ਆਸ਼ਿਸ਼ ਕਰ ਉੱਠਦੇ।
ਇਹ ਤੇ ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਪਿਤਾ ਅਕਾਲ ਪੁਰਖ, ਦਾਦਾ ਅਕਾਲ ਪੁਰਖ, ਪਿਤਾ ਗੁਰੂ ਨਾਨਕ ਦੇਵ ਜੀ ਮਹਾਰਾਜ। ਇਹ ਸਾਰਾ ਖਜ਼ਾਨਾ ਬੜਾ ਪਿਆ ਹੈ, ਕੋਈ ਖੋਲੇ ਤੇ ਸਹੀ, ਕੋਈ ਖੋਲੇ ਤੇ ਸਹੀ। ਖਜ਼ਾਨਾ ਖੋਲਿਆ ਨਹੀਂ, ਇਸ ਵਾਸਤੇ ਕੰਗਾਲਤਾ ਬਣੀ ਹੋਈ ਹੈ। ਜਿਤਨਾ ਗਿਆਨ ਦਾ ਸਾਹਿਤ ਸਿੱਖ ਜਗਤ ਕੋਲ ਹੈ, ਸ਼ਾਇਦ ਹੀ ਕਿਸੇ ਕੋਲ ਹੋਵੇ, ਪਰ ਜਿਤਨੀ ਅਣਗਹਿਲੀ ਇਸ ਕੌਮ ਨੇ ਕੀਤੀ ਹੈ, ਸ਼ਾਇਦ ਹੀ ਕਿਸੇ ਨੇ ਕੀਤੀ ਹੋਵੇ। ਇਹ ਵੀ ਮੈਂ ਅਰਜ਼ ਨਹੀਂ ਖੋਲਿਆ। ਭਾਈ ਸਾਹਿਬ ਕਹਿੰਦੇ ਨੇ, ਇਹ ਖੂਬੀਆਂ ਮੇਰੇ ਕੋਲ ਨਹੀਂ ਨੇ। ਰੂਪਹੀਨ, ਕੁਲਹੀਨ, ਗੁਣਹੀਨ, ਗਿਆਨਹੀਨ, ਸੋਭਾਹੀਨ, ਭਾਗਹੀਨ, ਤਪਹੀਨ ਬਾਵਰੀ। ਪਹਿਲੀ ਪੰਕਤੀ। ਨਾ ਸਾਡੇ ਕੋਲ ਕੋਈ ਸ਼ੋਭਾ ਹੈ, ਨਾ ਕੋਈ ਸਾਡੀ ਕੁਲ ਉੱਚੀ ਹੈ, ਨਾ ਸਾਡੇ ਕੋਲ ਕੋਈ ਰੂਪ ਰੰਗ ਹੈ, ਨਾ ਸਾਡੇ ਕੋਲ ਕੋਈ ਗਿਆਨ ਹੈ, ਨਾ ਕੋਈ ਸਾਡੇ ਕੋਲ ਗੁਣ ਹੈ। ਮੈਂ ਅਰਜ਼ ਕਰਾਂ, ਬਿਲਕੁਲ ਖਾਲੀ ਝੋਲੀ, ਬਿਲਕੁਲ ਖਾਲੀ ਹਿਰਦਾ ਜਿਹੜਾ ਲੈ ਕੇ ਆਇਆ, ਉਹੀ ਭਰਿਆ ਜਾਂਦਾ ਹੈ। ਪਹਿਲੇ ਹੀ ਭਰਿਆ ਹੋਇਆ ਹੈ ਗੁਣਾਂ ਨਾਲ, ਕਲਾ ਨਾਲ। ਮੈਂ ਸਭ ਕੁਛ ਹਾਂ, ਮੈਂ ਸਭ ਕੁਛ ਹਾਂ, ਮੈਂ ਸਭ ਕੁਛ ਹਾਂ। ਯਕੀਨ ਜਾਣੋ ਖਾਲੀ ਚਲੇ ਜਾਂਦੇ। ਇਹਦੇ ਉੱਤੇ ਬੜਾ ਸੋਹਣਾ ਉਦਾਹਰਣ ਦਿੱਤਾ ਹੈ ਭਗਤ ਕਬੀਰ ਨੇ। ਕਬੀਰ ਕਹਿੰਦੇ ਨੇ, ਹਰ ਹੈ ਖਾਂਡ ਰੇਤ ਮੇਂ ਬਿਖਰੀ, ਹਸਤੀ ਚੁਣੀ ਨਾ ਜਾਏ ਹਸਤੀ ਹਾਥੀ। ਕਹੋ ਕਬੀਰ ਕੁਲ ਜਾਤ ਪਾਤ ਤਜ, ਚੀਟੀ ਹੋਏ ਚੁਣ ਖਾਏ। ਇਹ ਜੋ ਖੰਡ ਦੇ ਦਾਣੇ ਰੇਤ ਦੇ ਵਿੱਚ ਬਿਖਰੇ ਪਏ ਨੇ, ਇਹ ਹਾਥੀ ਨਹੀਂ ਚੁਣ ਸਕਦਾ, ਹਾਥੀ ਤੇ ਦੂਰੋਂ ਦਿਖਾਈ ਦਿੰਦਾ। ਇਹ ਤਸ਼ਬੀਹ ਦਿੱਤੀ ਹੈ, ਜੋ ਧਾਰਮਿਕ ਸਭਾ ਦੇ ਵਿੱਚ ਵੀ ਆਪਣੀ ਪ੍ਰਦਰਸ਼ਨੀ ਕਰੇ ਮੈਂ ਕੁਛ ਹਾਂ। ਕਬੀਰ ਕਹਿੰਦੇ ਨੇ ਹਾਥੀ ਆਇਆ ਹੈ, ਹਾਥੀ ਆਇਆ। ਜੋ ਮੰਦਰ ਮਸਜਿਦ ਗੁਰਦੁਆਰੇ 'ਚ ਵੀ ਆਖੇ ਮੈਂ ਕੁਛ ਹਾਂ, ਮੇਰੀ ਵੀ ਕੋਈ ਹੋਂਦ ਹੈ, ਅਸੀਂ ਐਵੇਂ ਨਹੀਂ ਹਾਂ। ਇਹ ਹਾਥੀ ਆਇਆ, ਇਹ ਸੂੰਢ ਮਾਰੇਗਾ, ਸ਼ਾਇਦ ਇੱਕ ਅੱਧ ਦਾਣਾ ਖੰਡ ਦਾ ਆ ਜਾਏ, ਹਜ਼ਾਰਾਂ ਦਾਣੇ ਰੇਤ ਦੇ ਆ ਜਾਣਗੇ, ਫਿੱਕਾ ਆਏਗਾ, ਫਿੱਕਾ ਚਲਾ।